ਸਿੰਮੀ, ਤੂੰ ਇਦਾਂ ਕਰ, ਰੋਟੀ ਬਣੀ ਆ ਤੇ ਇੱਥੋਂ ਹੀ ਪਾ ਕੇ ਦੇ ਆ, ਠੀਕ ਆ ਨਾ? ਉੱਥੇ ਕੰਮ ਨਹੀਂ ਕਰਨਾ ਹੈਗਾ। ਕੱਲ ਨੂੰ ਕਿਸੇ ਨੇ ਵੇਖ ਲਿਆ ਨਾ ਤੇ ਲੋਕਾਂ ਨੇ ਗੱਲਾਂ ਕਰਨੀਆਂ ਵਾ।
ਹੈਂ?
ਬੋਲਣ ਦੀ।
ਚੱਲ ਤੂੰ ਕਰ ਹੈਂ?
ਡੰਡਾ ਲੈ ਕੇ ਖਲੋ ਜਾ।
ਡੰਡੇ ਨਾਲ ਨਹੀਂ ਗੱਲ ਬਣਨੀ। ਵੇਖ ਲੈ।
ਨਹੀਂ ਖਲੋ ਜਾਂਦਾ, ਹੋ ਜਾਂਦੀ ਚੁੱਪ ਹੋ ਜਾਣੀ।
ਤੇ ਗਈ ਨਹੀਂ ਸਤਾ ਮਾਰਿਆ।
ਦੁਬਾਰਾ ਹੀ ਨਾ।
ਵਨ।
ਦੀਦੀ, ਹੁਣ ਕੀਤੀਆਂ ਹੀ ਅੱਗੇ ਆਉਂਦੀਆਂ ਵਾ ਨਾ। ਜੇ ਕਿਸੇ ਦਾ ਚੰਗਾ ਕੀਤਾ ਹੋਏ ਨਾ ਤੇ ਰੱਬ ਆਪਣਾ ਵੀ ਚੰਗਾ ਹੀ ਕਰਦਾ ਵਾ। ਤੁਹਾਡੇ ਨਾਲ ਇੰਨਾ ਮਾੜਾ ਕਰਦੀ ਰਹੀ ਆ, ਤਾਂ ਹੀ ਤਾਂ ਇਹ ਕੁਛ ਹੋਣ ਡਿਆ ਵਾ ਨਾ। ਰੱਬ ਵੇਂਹਦਾ ਸਭ ਕੁਛ ਵਾ।
ਵਨ।
ਚੱਲ ਜੇ ਭਾਜੀ ਤੇਰਾ ਵੀ ਕੰਮ ਤੇ ਜਾਣ ਡੈ ਪਊਗਾ ਤੇ ਸਾਡਾ ਵੀ ਹੱਥ ਸੌਖਾ ਹੋ ਜਾਊਗਾ। ਤੇਰੇ ਸਾਹਮਣੇ ਹੀ ਆ ਹੁਣ ਕਿੱਦਾਂ ਟਾਈਮ ਪਾਸ ਸਾਡਾ ਚੱਲਣ ਦਿਆ ਵਾ। ਥੋੜਾ ਗਲਤ ਹੋ ਗਿਆ ਇੱਥੇ।
ਵਨ।
ਅਹ ਸ਼ੁਰੂ ਤੋਂ ਕਰਾਂ?
ਹਾਂਜੀ ਹਾਂਜੀ, ਇੱਥੋਂ ਇੱਕ ਗੱਲ ਕੀ ਕਹਿਣ।
ਵੀ ਵੀ ਤੇਰਾ ਕੰਮ ਤੇ ਜਾਣ ਡਿਆ ਭਾਜੀ ਤੇਰਾ ਵੀ।
ਵਨ।
ਇੱਕ ਵਾਰੀ ਜੇ ਕਿਤੇ ਉੱਥੇ ਚਲ ਗਏ ਨਾ ਮਸ਼ੀਨ ਤੇ, ਜੇ ਇੱਕ ਵਾਰੀ ਕਿਤੇ ਚਲ ਗਏ ਨਾ ਉੱਥੇ, ਤੇ ਚਾਹੇ ਤੇ ਮਸ਼ੀਨ ਖਰਾਬ ਕਰਾਉਂਗੀ ਤੇ ਚਾਹੇ ਫਿਰ ਨਾ ਇਹਨਾਂ ਨੂੰ ਮਸ਼ੀਨ ਤੋਂ ਕਢਾਉਂਗੀ।
ਵਨ। ਇੱਕ
ਮੰਮੀ, ਇੱਧਰ ਆਇਓ, ਮੇਰੀ ਗੱਲ ਸੁਣਿਓ।
ਕੀ ਗੱਲ ਵਾ?
ਗੱਲ ਇਹ ਆ ਕਿ ਮੈਨੂੰ ਪੈਲੀ ਦੇ ਕਾਗਜ਼ ਪੱਤਰ ਚਾਹੀਦੇ ਆ।
ਹੂੰ ਅੱਛਾ।
ਤੇ ਉਹ ਦਓ ਮੈਨੂੰ।
ਹੁਣ ਪੈਲੀ ਦੀ ਵਾਰੀ ਆ ਗਈ। ਪਾ- ਉਹ ਖਲੋ ਜਾ।
ਕੀ ਦੇ ਮੈਂ ਅੱਜ
ਕਾਗਜ਼ ਪੱਤਰ ਗਿਆ।
ਨਹੀਂ ਮੰਮੀ, ਮੰਮੀ ਕਾਗਜ਼ ਵੀ ਕਹਿਣ ਦੀ ਹੈ ਨਾ।
ਕਾਗਜ਼ ਹੋਰ ਵੈਸੀ
ਨਹੀਂ, ਵਨ। ਮੂੰਹ ਤੇ ਕੋਈ ਗੱਲ ਵੀ ਨਹੀਂ ਨਿਕਲੀ, ਮੂੰਹ ਤੇ ਕੋਈ ਗੱਲ ਵੀ ਨਹੀਂ। ਬੱਬੜ ਬੱਬੜ ਬੱਬ ਬੱਬ ਬੱਬ।
ਬੰਬ ਬੰਬ ਹਸਾਵਾ ਨਾ ਮੈਨੂੰ ਹੁਣ ਬਿਲਕੁਲ ਨਹੀਂ ਹੋਣੀ।
ਕੀ ਕਹਿਣਾ ਮੈਂ ਪਤਾ?
ਹਾਂ।
ਵਨ।
ਕਾਗਜ਼ ਤੇ ਮੈਂ ਤੈਨੂੰ ਦੇ ਦਾਂਗੀ ਤੇ ਮੇਰੀ ਗੱਲ ਸੁਣ ਲੈ, ਗਾੜੀ ਪੈਸਾ ਨਹੀਂ ਮੇਰੇ ਕੋਲ ਕੋਈ ਮੰਗਣਾ। ਜੇ ਮੰਗਿਆ ਤਾਂ ਆਪਣੇ ਤੋਂ ਬੁਰਾ ਮੇਰੇ ਤੋਂ ਕੋਈ ਨਹੀਂ।
ਪਹਿਲਾਂ ਵੀ ਦਿੱਤੇ ਕਾਗਜ਼।
ਹਾਂ, ਮੁੜ ਕੇ ਕਰੀਏ।
ਆਪਣੇ ਨੂੰ ਬੁਰਾ ਮੇਰੇ ਤੋਂ ਕੋਈ ਨਹੀਂ, ਠੀਕ ਹੈ ਨਾ?
ਮੁੜ ਕੇ।
ਵਨ।
ਕਾਗਜ਼ ਤੇ ਤੈਨੂੰ ਮੈਂ ਇੱਥੋਂ ਨਹੀਂ ਨਾ ਹੁੰਦਾ ਫਿਰ ਕਹਣਾ।
ਪੇਪਰ ਕਹਿ ਦੋ।
ਪੇਪਰ ਗਿਆ, ਪੇਪਰ ਗਿਆ ਹੈ।
ਪੇਪਰ ਕਹੋ।
ਹੁਣ ਕੋਈ ਸੋ- ਸੋਚ ਲੈਣ ਵੀ ਕੀ ਕਹਿਣਾ।
ਨਹੀਂ, ਪੇਪਰ ਕਹੋ ਭਲਾ।
ਪੇਪਰ ਥੋੜਾ ਚਾਹੀਦਾ।
ਆ ਬਸ ਠੀਕ ਆ।
ਆਹੋ, ਠੀਕ ਆ।
ਪੇਪਰ ਵਧੀਆ ਸਭ ਤੋਂ।
ਕਾਗਜ਼ ਪੱਤਰ।
ਪੇਪਰ ਤੇ ਮੈਂ ਪਹਿਲੇ ਤੈਨੂੰ ਦੇ ਦੂੰਗੀ।
ਕਾਗਜ਼ ਪੱਤਰ।
ਪੱਤਕਾ ਪੱਤਕਾ।
ਨਹੀਂ, ਪੇਪਰ ਮੈਂ ਤੈਨੂੰ ਪਹਿਲੇ ਦੇ ਦੂੰਗੀ ਕਹਿ। ਪੇਪਰ ਮੈਂ ਤੈਨੂੰ ਪਹਿਲੇ ਦੇ ਦਿੰਦੀ ਆ, ਪਰ ਕੱਲ ਨੂੰ ਮੇਰੇ ਕੋਲ ਕੋਈ ਪੈਸਾ ਨਹੀਂ ਮੰਗਣਾ।
ਠੀਕ ਆ।
ਠੀਕ ਹੈ, ਹੋ ਗਈ ਵਨ।
ਪੇਪਰ।
ਮੰਮੀ ਕੋ ਕਹਿੰਦੇ।
ਚੇਤਾ ਭੁੱਲ ਜਾਂਦਾ ਵਾ।
ਕੋਈ ਨਹੀਂ।
ਵਨ।
ਹਿੰਦੇ ਨੂੰ ਵੀ ਮੈਂ ਵੇਚ ਦੇਣੀ ਆ। ਹਿੰਦੇ ਨੂੰ ਕਹਿਣਾ।
ਵਾਸੀ ਮੈਨੂੰ ਮਾਰ ਲੈਂਦਾ, ਵਾਸੀ ਦੇ ਵਿੱਚੇ ਭੁੱਲ ਗਿਆ।
ਹਿੰਦੇ ਨੂੰ ਮੈਂ ਦੇ ਦੇਣੀ ਆ।
ਵਾਸੀ ਦੇ ਵਿੱਚੇ ਭੁੱਲ ਗਿਆ। ਵਨ।
ਹਿੰਦੇ ਨੂੰ ਵੀ ਮੈਂ ਵੇਚ ਦੇਣੀ ਆ। ਦਸ ਲੱਖ ਰੁਪਈਆ ਅੱਗੇ ਉਹਦੇ ਕੋਲ ਲਿਆ ਵਾ। ਉਹਨੂੰ ਮੈਂ ਕਹਿਣਾ ਵਾ ਵੀ ਕਾਗਜ਼ ਪੱਤਰ ਚੁੱਕ ਤੇ ਰਜਿਸਟਰੀ ਆਪਣੇ ਨਾਲ ਰਜਿਸਟਰੀ। ਮੈਨੂੰ ਪਤਾ ਹੀ ਰਜਿਸਟਰੀ ਨਿਕਲਣੀ ਨਹੀਂ ਰਜਿਸਟਰੀ।
ਜਿਸ
ਕੀ?
ਤੇ ਕਾਗਜ਼ ਪੱਤਰ ਚੁੱਕ ਤੇ ਤੇਰੇ ਮੈਂ ਨਾਂ ਲਵਾ ਦਿੰਦਾ ਵਾ।
ਪੈਲੀ ਮੈਂ ਤੇਰੇ ਨਾਂ ਕਰਾ ਦੂੰਗਾ, ਠੀਕ ਹੈ ਨਾ?
ਰਜਿਸਟਰੀ ਨਹੀਂ ਨਿਕਲੀ ਮੇਰੇ ਮੂੰਹ ਰਜਿਸਟਰੀ।
ਤੇ ਤੀਹ ਲੱਖ ਤੋਂ ਘੱਟ ਮੈਂ ਕਿੱਲਾ ਨਹੀਂ ਵੇਚਣਾ।
ਆਹੋ।
ਮੈਂ ਤਾਂ ਆਪਣਾ ਪੈਨਸ਼ਨ ਨਾਲ ਕੰਮ ਸਾਰ ਹੀ ਲੈਣਾ ਵਾ।
ਮੈਂ ਪੈਨਸ਼ਨ ਜ਼ਰੂਰ ਕਹਿਣੀ, ਏਦਾਂ ਕਹੋ ਮੈਂ ਤਾਂ ਟਾਈਮ ਪਾਸ ਪੈਨਸ਼ਨ।
ਪੈਨਸ਼ਨ ਗਿਆ ਤਾਂ ਕੋਈ ਗੱਲ ਨਹੀਂ, ਪਰ ਪੈਨਸ਼ਨ ਹੀ ਕਰਨੀ ਕੋਈ।
ਮੈਂ ਹੀ ਜਾਣਾ।
ਤੁਸੀਂ ਕਹਿੰਦੇ ਪੈ ਆਪਣਾ ਪੈਨਸ਼ਨ ਸਾਰ ਲੈਣਾ ਵਾ, ਉਹ ਪੈਲੀ ਦੇ ਕਾਗਜ਼ ਉਹਨੂੰ ਫੜਾ ਦੇ ਤੇ ਮੈਂ ਕਿੱਧਰੋਂ ਜਾਣਾ ਵਾ?
ਅੱਛਾ।
ਵੇਚੋ ਘਰ ਬਾਹਰ ਵੀ ਸਭ ਕੁਝ ਤੇ ਲਟਾ ਲਓ। ਵਨ।
ਮੰਮੀ, ਤੁਹਾਨੂੰ ਨਹੀਂ ਨਾ ਪਤਾ ਲੱਗਦਾ ਹੈਗਾ, ਫੜ ਕੇ ਤੁਸੀਂ ਕਾਗਜ਼ ਫੜਾਤੇ ਆ ਤੇ ਕਿੱਥੇ ਮੁੜ ਕੇ ਜਾਣਾ ਵਾ ਆਪਾਂ? ਸਾਰਾ ਕੁਝ ਵੇਚ ਵੱਟ ਦੇਣਾ ਉਹਨਾਂ ਨੇ।
ਮੈਨੂੰ ਤਾਂ ਡਰ ਆਉਂਦਾ ਕਿਤੇ ਅੰਦਰ ਨਾ ਦੇ ਦੇ ਅੱਗੇ ਵਾਂਗੂ। ਮੈਂ ਤੇ ਫੜਾ ਤੇ ਮੈਂ ਆਪਣੀ ਜਾਨ ਜ਼ਰੂਰ ਗਵਾਉਣੀ ਆ ਕਾਗਜ਼ਾਂ ਪਿੱਛੇ।
ਮੰਮੀ, ਤੁਸੀਂ ਤੇ ਹਾਂ ਕੰਮ ਕਰੀ ਜਾਂਦੇ ਆ।
ਓਏ ਉਹ ਮਾਈਕ ਤੇ ਹੱਥ ਵੱਜਣ ਡਿਆ ਇੱਥੇ।
ਹਾਂ,
ਹੂੰ।
ਇਹ ਬਹੁਤ ਥੱਲੇ ਲਾਇਆ।
ਵਨ।
ਮੰਮੀ, ਤੁਸੀਂ ਤੇ
ਇਹ ਬਰਗਰ ਕੀ ਖਵਾ ਲੈਂਦਾ ਵਾ ਸਿਰ ਸਿਰ?
ਹਾਏ ਏਦਾਂ ਮੰਤਰ।
ਵਨ।
ਆਹੋ ਦੀਦੀ, ਰੋਜ਼ ਰੋਜ਼ ਕੀਤਾ।
ਇੱਧਰ ਵੀਡੀਓ ਨਹੀਂ ਆ ਬਣਦੀ ਤੇ ਇੱਧਰ ਗਾਈ ਨਹੀਂ ਚੁੱਪ ਕਰਦੀ।
ਗਾਈ ਦਾ ਬੜੇ ਡੰਡਾ ਰੱਖ ਕੇ ਲੱਤਾਂ
ਖਲੋਤਾ ਤੇ ਕਿੱਥੇ ਬੈਠਾ ਵਾਂ ਭਰਾ?
ਉਹ ਲੱਤਾਂ ਪੀੜ ਹੋਣੀਆਂ, ਬੁਖਾਰ ਚੜਿਆ।
ਖਲੋਤਾ ਨਹੀਂ ਆ ਜਾਂਦਿਆ।
ਲੱਤਾਂ ਪੀੜ ਹੋਣੀਆਂ, ਬੁਖਾਰ ਚੜਿਆ।
ਚਲੋ।
ਇੱਕ ਆ ਯਾਰ ਕੰਮ ਚੰਗਾ ਕੋ ਚੱਲਣ ਡਿਆ ਪਿਆ ਵਾ, ਇਹ ਕੋ ਰੋਟੀ ਚੰਗੀ ਖਾਣ ਡਿਆ ਪਿਆ, ਇਦਾਂ ਕੀ ਕਰਾਂ ਮਨ ਚੰਗੀ ਰੋਟੀ ਕੋ ਖਾਣ ਡਿਆ ਪਿਆ, ਸਾਡੇ ਵਰਗੇ ਹੋਣੇ ਵੀ ਆਪ ਤਰਲੇ ਮਾਰਨ ਦੀ ਜਗ੍ਹਾ
ਹੂੰ।
ਗਰੀਬੀ ਵੇਖੀ ਨਹੀਂ ਤੁਸੀਂ?
ਨਹੀਂ
ਪੈਸਾ ਬੜਨੇ ਨਾ।
ਗੱਡੀਆਂ ਖਲੋਤੀਆਂ ਗਰੀਬਾਂ ਘਰਾਂ ਵੇਖ ਲਓ।
ਵੇਖੀ ਆ ਗਰੀਬੀ,
ਆਹੋ, ਇਹ ਅੰਦਰ ਲਾਈ।
ਬੜੀ ਗਰੀਬੀ ਵੇਖੀ ਆ। ਇੱਕ ਮਿੰਟ, ਹਾਸਾ ਨੀ ਬੰਦ ਹੋਣਾ।
ਗਾਈ ਆਂਦੀ ਨਹੀਂ ਜੇ ਮੈਂ ਗਾਲੀ ਪਈ ਆ ਤੇ ਤੁਸੀਂ ਪਰੇ ਚੁੱਪ ਨਾ ਕਰੋ।
ਆਹੋ, ਚੁੱਪ ਕਰਕੇ ਸੀਨ ਕਰ ਲੋ ਜਿਹੜਾ ਕਰਨਾ।
ਮੇਰੀ ਗੱਲ ਸੁਣੋ, ਤੁਸੀਂ ਕੰਮ ਤੋਂ ਤੇ ਆ ਗਏ ਟਾਈਮ ਨਾਲ, ਤੇ ਦਵਾਈ ਲੈ ਆਉਂਦੇ ਜਾ ਕੇ।
ਸੰਦੀਪ, ਦਵਾਈ ਲਿਆਂਦੀ ਸੀ ਮੈਂ, ਉਹ ਖਾਣ ਡਿਆ ਵਾਂ। ਹੁਣ ਤੈਨੂੰ ਪਤਾ ਵਾ ਮੌਸਮ ਨਾ ਚੇਂਜ ਚੇਂਜ ਕਹਿਣ ਲੱਗਾ ਸੀ।
ਘੜੀ ਨਾ ਮੌਸਮ ਦਾ ਚੇਂਜ ਹੋ ਰਿਹਾ ਹੈ, ਮੌਸਮ ਦਾ ਚੇਂਜ,
ਚੇਂਜ ਨਹੀਂ ਹੋਣ ਡਿਆ, ਮਤਲਬ ਮੌਸਮ ਇਦਾਂ ਨਾ ਸਾਰਿਆਂ ਨੂੰ ਖੰਘ ਹੋਣ ਡਈ, ਇਹ ਕਹਿਣਾ ਸੀ ਮਾਮਾ।
ਮੌਸਮ ਦਾ ਚੇਂਜ ਹੋ ਰਿਹਾ ਹੈ।
ਆਹ ਲਾਉਣ ਲੱਗਾ ਇਹਦੇ ਬੁੱਲਾਂ ਤੇ, ਇਹ ਤਾਂ ਫੁੱਲ ਜੁੜ ਜਾਂਦੇ ਆ ਵਿੱਚ।
ਚਲੋ ਫੇਰ ਕਰ ਲਈ।
ਉਹ ਪੇਕਿਆਂ ਦੇ ਭਰਜਾ ਭਰਜਾ ਨਹੀਂ ਆ ਸਕਦਾ ਨਾ ਭਰਜਾਈ ਆ ਸਕਦੀ।
ਪਰਜਾ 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 ਨਹੀਂ, ਭਰਜਾਈ ਕੋਈ ਆ।
ਤੇਰਾ ਦਲਜੀਤ ਮੈਂ ਕਰਾਂ।
ਭਰਜਾ ਨਹੀਂ, ਤੁਹਾਡੇ ਕਹਿਣ ਦਾ ਕੀ ਮਤਲਬ ਆ?
ਪਿੱਛੋਂ ਪੇਕਿਆਂ ਦਾ ਭਰਜਾ, ਪਿੱਛੋਂ ਪੇਕਿਆਂ।
ਸਿੰਮੀ, ਤੂੰ ਏਦਾਂ ਕਰ, ਰੋਟੀ ਬਣੀ ਆ ਤੇ ਇੱਥੋਂ ਹੀ ਪਾ ਕੇ ਦੇ ਆ, ਠੀਕ ਆ ਨਾ? ਉੱਥੇ ਕੰਮ ਨਹੀਂ ਕਰਨਾ ਹੈਗਾ। ਕੱਲ ਨੂੰ ਕਿਸੇ ਨੇ ਵੇਖ ਲਿਆ ਨਾ ਤੇ ਲੋਕਾਂ ਨੇ ਗੱਲਾਂ ਕਰਨੀਆਂ ਵਾ।
ਰਹਿਣ ਦੇ ਹੈਂ,
ਬੋਲਣ ਦੀ।
ਖਲੋਵਾਂ ਡੰਡਾ ਲੈ ਖਲੋਵਾਂ
ਜਾਂ ਤੂੰ ਕਰ ਹੈਂ ਡੰਡੇ ਨਾਲ ਨਹੀਂ ਗੱਲ ਬਣਨੀ।
ਡੰਡਾ ਲੈ ਕੇ ਖਲੋ ਜਾ।
ਹੈ।
ਨਹੀਂ ਖਲੋ ਜਾਂਦਾ, ਹੋ ਜਾਂਦੀ ਚੁੱਪ ਹੋ ਜਾਣੀ।
ਵੇਖ ਲੈ ਤੂੰ ਆ ਜਾ। ਹੂੰ ਤੇ ਗਾਈ ਨੇ ਸਤਾ ਮਾਰਿਆ।
ਦੁਬਾਰਾ ਹੀ ਨਾ।
ਵਨ।
ਦੀਦੀ, ਹੁਣ ਕੀਤੀਆਂ ਹੀ ਅੱਗੇ ਆਉਂਦੀਆਂ ਵਾ ਨਾ। ਜੇ ਕਿਸੇ ਦਾ ਚੰਗਾ ਕੀਤਾ ਹੋਏ ਨਾ ਤੇ ਰੱਬ ਆਪਣਾ ਵੀ ਚੰਗਾ ਹੀ ਕਰਦਾ ਵਾ। ਤੁਹਾਡੇ ਨਾਲ ਇੰਨਾ ਮਾੜਾ ਕਰਦੀ ਰਹੀ ਆ, ਤਾਂ ਹੀ ਤਾਂ ਇਹ ਕੁਛ ਹੋਣ ਡਿਆ ਵਾ ਨਾ। ਰੱਬ ਵੇਂਹਦਾ ਸਭ ਕੁਛ ਵਾ। ਹ-
ਵਨ।
ਚੱਲ ਜੇ ਭਾਜੀ ਤੇਰਾ ਵੀ ਕੰਮ ਤੇ ਜਾਣ ਡੈ ਪਊਗਾ ਤੇ ਸਾਡਾ ਵੀ ਹੱਥ ਸੌਖਾ ਹੋ ਜਾਊਗਾ। ਤੇਰੇ ਸਾਹਮਣੇ ਹੀ ਆ ਹੁਣ ਕਿੱਦਾਂ ਟਾਈਮ ਪਾਸ ਸਾਡਾ ਚੱਲਣ ਦਿਆ ਵਾ। ਥੋੜਾ ਗਲਤ ਹੋ ਗਿਆ ਇੱਥੇ।
ਵਨ।
ਅਹ ਸ਼ੁਰੂ ਤੋਂ ਕਰਾਂ?
ਹਾਂਜੀ ਹਾਂਜੀ, ਇੱਥੋਂ ਇੱਕ ਗੱਲ ਕੀ ਕਹਿਣ ਕਹਿ
ਵੀ ਵੀ ਤੇਰਾ ਕੰਮ ਤੇ ਜਾਣ ਡਿਆ ਭਾਜੀ ਤੇਰਾ ਵੀ।
ਵਨ।
ਇੱਕ ਵਾਰੀ ਜੇ ਕਿਤੇ ਉੱਥੇ ਚਲ ਗਏ ਨਾ ਮਸ਼ੀਨ ਤੇ, ਜੇ ਇੱਕ ਵਾਰੀ ਕਿਤੇ ਚਲ ਗਏ ਨਾ ਉੱਥੇ, ਤੇ ਚਾਹੇ ਤੇ ਮਸ਼ੀਨ ਖਰਾਬ ਕਰਾਉਂਗੀ ਤੇ ਚਾਹੇ ਫਿਰ ਨਾ ਇਹਨਾਂ ਨੂੰ ਮਸ਼ੀਨ ਤੋਂ ਕਢਾਉਂਗੀ।
ਹਾਂ, ਵਨ। ਇੱਕ
ਮੰਮੀ ਇੱਧਰ ਆਇਓ, ਮੇਰੀ ਗੱਲ ਸੁਣਿਓ।
ਕੀ ਗੱਲ ਵਾ?
ਗੱਲ ਇਹ ਆ ਕਿ ਮੈਨੂੰ ਪੈਲੀ ਦੇ ਕਾਗਜ਼ ਪੱਤਰ ਚਾਹੀਦੇ ਆ।
ਹੂੰ
ਤੇ ਉਹ ਦਓ ਮੈਨੂੰ।
ਅੱਛਾ, ਹੁਣ ਹੁਣ ਪੈਲੀ ਦੀ ਵਾਰੀ ਆ ਗਈ। ਪਾ ਉਹ ਲੋ ਜਾ।
ਹਮ,
ਕੀ ਦੇ ਮੈਂ ਕਾਹਦੇ?
ਕਾਗਜ਼ ਪੱਤਰ ਗਿਆ।
ਨਹੀਂ ਮੰਮੀ, ਮੰਮੀ ਕਾਹਦੇ ਵੀ ਕਹਿਣ ਦੀ ਇਹਨੂੰ।
ਕਾਗਜ਼ ਹੋਰ ਵੈਸੀ
ਨਹੀਂ, ਵਨ। ਮੂੰਹ ਤੇ ਕੋਈ ਗੱਲ ਵੀ ਨਹੀਂ ਨਿਕਲੀ, ਮੂੰਹ ਤੇ ਕੋਈ ਗੱਲ ਵੀ ਨਹੀਂ ਨਿਕਲੀ। ਬੱਬੜ ਬੱਬੜ ਬੰਬ ਬੰਬ ਬੰਬ।
ਬਾਬੂ ਬਾਬੂ ਅਸਾਂ ਨਾ ਮੈਨੂੰ ਬਿਲਕੁਲ ਨਹੀਂ ਹੋਣੀ।
ਕੀ ਕਹਿਣਾ ਮੈਂ ਪਤਾ?
ਹਾਂ, ਕਾਗਜ਼ ਤੇ ਮੈਂ ਤੈਨੂੰ ਦੇ ਦਾਂਗੀ ਤੇ ਮੇਰੀ ਗੱਲ ਸੁਣ ਲੈ, ਗਾੜੀ ਪੈਸਾ ਨਹੀਂ ਮੇਰੇ ਕੋਲ ਕੋਈ ਮੰਗਣਾ।
ਵਨ।
ਜੇ ਮੰਗਿਆ ਤਾਂ ਆਪਣੇ ਤੇ ਬੁਰਾ ਮੇਰੇ ਤੋਂ ਕੋਈ ਨਹੀਂ ਆ।
ਪਹਿਲਾਂ ਵੀ ਦਿੱਤੇ ਕਾਗਜ਼।
ਹੈਂ, ਮੁੜ ਕੇ ਕਰੀਏ,
ਆਪਣੇ ਨੂੰ ਬੁਰਾ ਮੇਰੇ ਤੋਂ ਕੋਈ ਨਹੀਂ, ਠੀਕ ਹੈ ਨਾ?
ਮੁੜ ਕੇ ਕਾਗਜ਼ ਤੇ ਤੈਨੂੰ ਮੈਂ ਇੱਥੋਂ ਨਹੀਂ ਨਾ ਹੁੰਦਾ ਫਿਰ ਕਹਣਾ ਕਾਗਜ਼।
ਵਨ।
ਪੇਪਰ ਕਹਿ ਦੋ, ਪੇਪਰ ਕਹੋ।
ਪੇਪਰ ਗਿਆ, ਪੇਪਰ ਗਿਆ ਹੈ, ਬੋਲ ਤਾਂ ਸਹੀ ਕਿ
ਹੁਣ ਕੋਈ ਸੋ- ਸੋਚ ਲੈਣ ਵੀ ਕੀ ਕਹਿਣਾ।
ਨਹੀਂ, ਪੇਪਰ ਕਹੋ ਭਲਾ।
ਪੇਪਰ ਗਿਆ
ਪੇਪਰ ਥੋੜਾ ਕਹੀਦਾ।
ਆ ਆਹੋ ਠੀਕ ਆ, ਕਾਗਜ਼ ਪੱਤਰ।
ਆ, ਬਸ ਠੀਕ ਆ। ਪੇਪਰ ਵਧੀਆ ਸਭ ਤੋਂ। ਪੇਪਰ ਤੇ ਮੈਂ ਪਹਿਲੇ ਤੈਨੂੰ ਦੇ ਦੂੰਗੀ।
ਕਾਗਜ਼ ਪੱਕ
ਪੱਤਕਾ ਪੱਤਕਾ।
ਨਹੀਂ, ਪੇਪਰ ਮੈਂ ਤੈਨੂੰ ਪਹਿਲੇ ਦੇ ਦੂੰਗੀ ਕਹਿ।
ਕਾਗਜ਼
ਪੇਪਰ ਮੈਂ ਤੈਨੂੰ ਪਹਿਲੇ ਦੇ ਦਿੰਦੀ ਆ, ਪਰ ਕੱਲ ਨੂੰ ਮੇਰੇ ਕੋਲ ਕੋਈ ਪੈਸਾ ਨਹੀਂ ਮੰਗਣਾ।
ਠੀਕ ਆ।
ਠੀਕ ਹੈ, ਹੋ ਗਈ ਜੀ। ਵਨ।
ਪੇਪਰ ਚੇਤਾ ਭੁੱਲ ਜਾਂਦਾ ਵਾ।
ਮੰਮੀ ਕੋ ਕਹਦੇ।
ਕੋਈ ਨਹੀਂ, ਹਿੰਦੇ ਨੂੰ ਵੀ ਮੈਂ ਵੇਚ ਦੇਣੀ ਆ।
ਵਨ।
ਹਿੰਦੇ ਨੂੰ ਕਹਿਣਾ,
ਅਰੇ ਵਾਸੀ ਮੈਨੂੰ ਮਾਰ ਲੈਂਦਾ, ਵਾਸੀ ਦੇ ਵਿੱਚੇ ਭੁੱਲ ਗਿਆ, ਵਾਸੀ ਦੇ ਵਿੱਚੇ ਭੁੱਲ ਗਿਆ।
ਹਿੰਦੇ ਨੂੰ ਮੈਂ ਦੇ ਦੇਣੀ ਆ।
ਵਨ।
ਹਿੰਦੇ ਨੂੰ ਵੀ ਮੈਂ ਵੇਚ ਦੇਣੀ ਆ। ਦਸ ਲੱਖ ਰੁਪਈਆ ਅੱਗੇ ਉਹਦੇ ਕੋਲ ਲਿਆ ਵਾ। ਉਹਨੂੰ ਮੈਂ ਕਹਿਣਾ ਵਾ ਵੀ ਕਾਗਜ਼ ਪੱਤਰ ਚੁੱਕ ਤੇ ਰਜਿਸਟਰੀ ਆਪਣੇ ਨਾਲ। ਰਜਿਸਟਰੀ
ਕੀ
ਮੈਨੂੰ ਪਤਾ ਹੀ ਰਜਿਸਟਰੀ ਨਿਕਲਣੀ ਨਹੀਂ ਰਜਿਸਟਰੀ।
ਕੀ
ਤੇ ਕਾਗਜ਼ ਪੱਤਰ ਚੁੱਕ ਤੇ ਤੇਰੇ ਮੈਂ ਨਾਂ ਲਵਾ ਦਿੰਦਾ ਵਾ।
ਪੈਣੀ ਮੈਂ ਤੇਰੇ ਨਾਂ ਕਰਾ ਦੂੰਗਾ, ਠੀਕ ਹੈ ਨਾ?
ਰਜਿਸਟਰੀ ਨਹੀਂ ਨਿਕਲੀ ਮੇਰੇ ਮੂੰਹ ਰਜਿਸਟਰੀ।
ਤੇ ਤੀਹ ਲੱਖ ਤੋਂ ਘੱਟ ਮੈਂ ਕਿੱਲਾ ਨਹੀਂ ਵੇਚਣਾ।
ਆਹੋ।
ਮੈਂ ਤਾਂ ਆਪਣਾ ਪੈਨਸ਼ਨ ਨਾਲ ਕੰਮ ਸਾਰ ਹੀ ਲੈਣਾ।
ਮੈਂ ਪੈਨਸ਼ਨ ਜ਼ਰੂਰ ਕਹਿਣੀ, ਏਦਾਂ ਕਹੋ ਮੈਂ ਤਾਂ ਟਾਈਮ ਪਾਸ ਪੈਨਸ਼ਨ।
ਪੈਨਸ਼ਨ ਗਿਆ ਤਾਂ ਕੋਈ ਗੱਲ ਨਹੀਂ, ਪਰ ਪੈਨਸ਼ਨ ਹੀ ਕਰਨੀ ਕੋਈ।
ਮੈਂ ਕੀ ਕਰਾਂ?
ਤੁਸੀਂ ਕਹਿੰਦੇ ਪੈ ਆਪਣਾ ਪੈਨਸ਼ਨ ਸਾਰ ਲੈਣਾ ਵਾ, ਉਹ ਪੈਲੀ ਦੇ ਕਾਗਜ਼ ਉਹਨੂੰ ਫੜਾ ਦੇ, ਮੈਂ ਕਿੱਧਰੋਂ ਜਾਣਾ ਵਾ?
ਅੱਛਾ।
ਵੇਚ ਦੋ ਘਰ ਬਾਹਰ ਵੀ ਸਭ ਕੁਝ ਤੇ ਲਟਾ ਲਓ।
One.
Mummy, ਤੁਹਾਨੂੰ ਨਹੀਂ ਨਾ ਪਤਾ ਲੱਗਦਾ ਹੈਗਾ, ਫੜ ਕੇ ਤੁਸੀਂ ਕਾਗਜ਼ ਫੜਾਤੇ ਆ ਤੇ ਕਿੱਥੇ ਮੁੜ ਕੇ ਜਾਣਾ ਵਾ ਆਪਾਂ? ਸਾਰਾ ਕੁਝ ਵੇਚ ਵੱਟ ਦੇਣਾ ਉਹਨਾਂ ਨੇ।
ਮੈਨੂੰ ਤਾਂ ਡਰ ਆਉਂਦਾ ਕਿਤੇ ਅੰਦਰ ਨਾ ਦੇ ਦੇ ਅੱਗੇ ਵਾਂਗੂ। ਮੈਂ ਤੇ ਫੜਾ ਤੇ ਮੈਂ ਆਪਣੀ ਜਾਨ ਜ਼ਰੂਰ ਗਵਾਉਣੀ ਆ ਕਾਗਜ਼ਾਂ ਪਿੱਛੇ।
ਮੰਮੀ, ਤੁਸੀਂ ਤੇ ਹਾਂ ਕੰਮ ਕਰੀ ਜਾਂਦੇ ਆ।
ਓਏ ਉਹ ਮਾਈਕ ਤੇ ਹੱਥ ਵੱਜਣ ਡਿਆ ਇੱਥੇ।
ਹੂੰ।
ਇਹ ਬਹੁਤ ਥੱਲੇ ਲਾਇਆ।
ਵਨ।
ਮੰਮੀ, ਤੁਸੀਂ ਤੇ
ਇਹ ਬਰਗਰ ਕੀ ਖਵਾ ਲੈਂਦਾ ਵਾ ਸਿਰ ਸਿਰ?
ਹਾਏ ਏਦਾਂ ਮੰਤਰ।
ਵਨ।
ਆਹੋ ਦੀਦੀ, ਰੋਜ਼ ਰੋਜ਼ ਕੀਤਾ।
ਇੱਧਰ ਵੀਡੀਓ ਨਹੀਂ ਆ ਬਣਦੀ ਤੇ ਇੱਧਰ ਗਾਈ ਨਹੀਂ ਚੁੱਪ ਕਰਦੀ।
ਗਾਈ ਦਾ ਬੜੇ ਡੰਡਾ ਰੱਖ ਕੇ ਲੱਤਾਂ।
ਖਲੋਤਾ ਤੇ ਕਿੱਥੇ ਬੈਠਾ ਵਾਂ ਭਰਾ?
ਉਹ ਲੱਤਾਂ ਪੀੜ ਹੋਣੀ, ਬੁਖਾਰ ਚੜਿਆ।
ਖਲੋਤਾ ਨਹੀਂ ਆ ਜਾਂਦਿਆ।
ਲੱਤਾਂ ਪੀੜ ਹੋਣੀ, ਬੁਖਾਰ ਚੜਿਆ।
ਚਲੋ।
ਇਹ ਕੰਮ ਚੰਗਾ ਕੋ ਚੱਲਣ ਡਿਆ ਪਿਆ ਵਾ, ਇਹ ਕੋ ਰੋਟੀ ਚੰਗੀ ਖਾਣ ਡਿਆ ਵੀ ਇਦਾਂ ਠੀਕ ਆ ਨਾ ਮਨ ਚੰਗੀ ਰੋਟੀ ਕੋ ਖਾਣ ਡਿਆ ਪਈ, ਸਾਡੇ ਵਰਗੇ ਹੋਣੇ ਆ ਵੀ।
ਹੂੰ ਹੂੰ
ਆਪ ਤਰਲੇ ਮਾਰਨ ਦੀ ਜਗ੍ਹਾ
ਗਰੀਬੀ ਵੇਖੀ ਨਹੀਂ ਤੁਸੀਂ?
ਨਹੀਂ
ਪੈਸਾ ਭਰਨੇ ਨਾ।
ਗੱਡੀਆਂ ਖਲੋਤੀਆਂ ਗਰੀਬਾਂ ਘਰਾਂ ਵੇਖ ਲਓ।
ਵੇਖੀ ਆ ਗਰੀਬੀ,
ਆਹੋ, ਇਹ ਅੰਦਰ ਲਾਈ।
ਬੜੀ ਗਰੀਬੀ ਵੇਖੀ ਆ। ਇੱਕ ਮਿੰਟ, ਹਾਸਾ ਨੀ ਬੰਦ ਹੋਣਾ।
ਗਾਈ ਆਂਦੀ ਨੇ ਜੇ ਮੈਂ ਗਾਲੀ ਪਈ ਆ ਤੇ ਤੁਸੀਂ ਬਸ ਚੁੱਪ ਨਾ ਕਰੋ।
ਆਹੋ, ਚੁੱਪ ਕਰਕੇ ਸੀਨ ਕਰ ਲਓ ਜਿਹੜਾ ਕਰਨਾ।
ਮੇਰੀ ਗੱਲ ਸੁਣੋ, ਤੁਸੀਂ ਕੰਮ ਤੋਂ ਤੇ ਆ ਗਏ ਟਾਈਮ ਨਾਲ, ਤੇ ਦਵਾਈ ਲੈ ਆਉਂਦੇ ਜਾ ਕੇ।
ਸੰਦੀਪ, ਦਵਾਈ ਲਿਆਂਦੀ ਸੀ ਮੈਂ, ਉਹ ਖਾਣ ਡਿਆ ਵਾਂ। ਹੁਣ ਤੈਨੂੰ ਪਤਾ ਵਾ ਮੌਸਮ ਨਾ ਚੇਂਜ ਚੇਂਜ ਕਹਿਣ ਲੱਗਾ ਸੀ।
ਘੜੀ ਨਾ ਮੌਸਮ ਦਾ ਚੇਂਜ ਹੋ ਰਿਹਾ ਹੈ, ਮੌਸਮ ਦਾ ਚੇਂਜ,
ਚੇਂਜ ਨਹੀਂ ਹੋਣ ਡਿਆ, ਮਤਲਬ ਮੌਸਮ ਇਦਾਂ ਨਾ ਸਾਰਿਆਂ ਨੂੰ ਖੰਘ ਹੋਣ ਡਈ, ਇਹ ਕਹਿਣਾ ਸੀ ਮਾਮਾ।
ਮੌਸਮ ਦਾ ਚੇਂਜ ਹੋ ਰਿਹਾ ਹੈ।
ਆਹ ਲਾਉਣ ਲੱਗਾ ਇਹਦੇ ਬੁੱਲਾਂ ਤੇ, ਇਹਦੇ ਤਾਂ ਫੁੱਲ ਜੁੜ ਜਾਂਦੇ ਆ ਵਿੱਚ।
ਚਲੋ ਫੇਰ ਕਰ ਲਈ।
ਪੇਕਿਆਂ ਦੇ ਭਰਜਾ ਭਰਜਾ ਨਹੀਂ ਆ ਸਕਦਾ ਨਾ ਭਰਜਾਈ ਆ ਸਕਦੀ।
ਪਰਜਾ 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 ਨਹੀਂ, ਭਰਜਾਈ ਕੋਈ ਆ।
ਤੇਰਾ ਦਲਜੀਤ ਮੈਂ ਕਰਾਂ।
ਭਰਜਾ ਨਹੀਂ, ਤੁਹਾਡੇ ਕਹਿਣ ਦਾ ਕੀ ਮਤਲਬ ਆ?
ਪਿੱਛੋਂ ਪੇਕਿਆਂ ਦਾ ਭਰਜਾ, ਪਿੱਛੋਂ ਪੇਕਿਆਂ।